ਸੱਚ ਬੋਲਣਾ ਵੀ ਮੇਰੇ ਦੇਸ਼ ਵਿੱਚ ਵੱਡਾ ਪਾਪ, ਨਾਲੇ ਲੜੀ ਜਾਂਦੇ ਯੋਧੇ, ਨਾਲੇ ਕਰੀ ਜਾਂਦੇ ਜਾਪ।
ਹੂੰ ਹੂੰ
ਹੁਣ ਨਾਲ ਨਾਲ ਮੂਲ ਦੇ ਵਿਆਜ ਚਾਹੀਦਾ, ਸਾਨੂੰ ਰਾਜੇ ਰਣਜੀਤ ਵਾਲਾ ਰਾਜ ਚਾਹੀਦਾ।
ਹੂੰ
ਬੱਲੇ ਓ ਜੱਟਾ, ਬੱਲੇ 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 ਗੁਰੂਆ।
ਆਏ।
ਨੰਬਰ ਕੱਟਿਆ ਗਿਆ, ਅੱਧਾ ਨੰਬਰ ਕੱਟਿਆ ਗਿਆ ਚੋਲੇ ਨਾਲ, ਆਹ ਦੂਜਾ ਫਿਰ ਕੱਟਿਆ ਗਿਆ, ਨੰਬਰ ਕੱਟਿਆ ਗਿਆ। ਆਰਡਰ ਹੋ ਗਿਆ ਕੈਂਸਲ ਟੈ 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 ਜੀ, ਆਰਡਰ ਹੋ ਗਿਆ ਕੈਂਸਲ ਟੈ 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 ਜੀ। ਆ ਉੱਪਰ ਹੈ ਬਰਗਰ ਦਾ ਮੂੰਹ ਤਾਂ ਦਿਖਾ,
ਉਹ ਵਾਹ ਜੀ ਵਾਹ, ਖੋਲ ਕੇ ਦਿਖਾ ਦਵਾਂ।
ਖੋਲ ਕੇ ਦਿਖਾ ਦੇ। ਉਹ ਚ ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ?
ਆਹ ਦੇਖੋ ਜੀ ਟਿੱਕੀ।
ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। Welcome ਆ ਤੁਹਾਡਾ ਨਵੇਂ ਵਲੌਗ ਵਿੱਚ। ਸੋ ਆਓ ਅੱਜ ਚੱਲਦੇ ਆ ਆਪਾਂ, ਜਿੱਦਾਂ ਕਿ ਹੁਣ ਕੋਈ ਦੁਕਾਨਾਂ ਵਾਲੇ ਰੀਲਾਂ ਬਣਵਾਉਂਦੇ ਆ, ਉਹ ਪੇ ਕਰਦੇ ਆ ਸਾਨੂੰ, ਠੀਕ ਆ। ਤੇ ਜੇ ਕਿਸੇ ਨੇ ਰੀਲਾਂ ਵੀ ਬਣਵਾਉਣੀਆਂ ਹੋਣ ਤੇ ਸਾਨੂੰ ਦੱਸਿਓ, ਤੇ ਆਓ ਉਹਨਾਂ ਦਾ ਨਾਲੇ ਸ਼ੂਟ ਦਿਖਾਉਂਦੇ ਆ ਆਪਾਂ ਕਿੱਦਾਂ ਕਰਦੇ ਆ, ਠੀਕ ਆ। ਤੇ ਅੱਜ ਆਪਾਂ ਮਿਲਦੇ ਨਾਲੇ ਆਰਵੀ ਭਾਈ ਸ਼ੇਰਗਿੱਲ ਨੂੰ, ਜ਼ੀਰੋ ਤਿੰਨ ਸੌ ਵਾਲੇ ਭਾਜੀ ਉਹਨਾਂ ਨੂੰ, ਨਾਲੇ ਅੱਜ ਉਹਨਾਂ ਨਾਲ ਮਿਲਾਉਂਦੇ ਆ। ਆਓ ਚੱਲਦੇ ਆ, ਤੇ ਰਾਹ 'ਚ ਮੇਲਾ ਲੱਗਾ ਆ, ਦਿਖਾਉਂਦੇ ਜਾਵਾਂਗੇ ਵੀ ਕਿੰਨੀ ਕਿੰਨਾ ਕੁ ਰਸ਼ ਆ, ਕੀ ਹਿਸਾਬ ਕਿਤਾਬ ਆ। ਆਓ ਫਿਰ ਚੱਲਦੇ ਆ। ਤੇ ਤੁਹਾਨੂੰ ਜਿਹੜਾ ਵਾਅਦਾ ਕੀਤਾ ਸੀ ਆਪਾਂ ਭਾਜੀ ਕੋਲ ਲੈ ਕੇ ਆਏ ਆ।
ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ।
ਹੋਰ ਭਾਜੀ ਕੀ ਹਾਲ ਨੇ?
ਵਧੀਆ ਵੀਰੇ, ਕਿਰ- ਕਿਰਪਾ ਬਾਬੇ ਨਾਨਕ ਦੀ।
ਹੈਂ, ਪਹਿਲਾਂ ਤਾਂ ਧੰਨਵਾਦ ਹੈ ਤੁਸੀਂ ਸਾਡੇ ਵਲੌਗ ਚ ਆਉਂਦੇ ਪਏ ਹੋ। ਹੋਰ ਮਨੀ ਭਾਈ ਕੀ ਹਾਲ ਨੇ?
ਵਧੀਆ ਵਧੀਆ ਭਾਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੋ? ਅੱਜ ਠੰਡੇ ਜਿਹੇ ਆ, ਸੁਣਾ ਦਿਓ ਕੋਈ ਗਾਣਾ ਫੇ।
ਅਹ ਨਹੀਂ, ਹਜੇ ਕੰਮ ਖਰਾਬ ਜਿਹਾ ਹੀ ਹੈ ਜੀ, ਹਜੇ
ਹੈਂ,
ਅੱਜ ਅੱਜ ਬੂਸਟ ਨਹੀਂ ਕੀਤੀ, એનર્ਜੀ ਲੈਵਲ ਲੋ ਆ।
ਤਾਂ ਬੂਸਟ ਨਹੀਂ, ਐਨਰਜੀ ਲੈਵਲ ਲੋ।
ਕੰਪਲੈਨ ਨਹੀਂ ਪੀਤਾ ਸਵੇਰੇ ਸਵੇਰੇ?
ਕੰਪਲੈਨ ਕਿੱਥੇ ਜੀ,
ਹੈਂ,
ਕੰਪਲੇਨ ਭੈਣ ਚੋ ਖਰਾਬ ਮਿਲ ਗਿਆ।
ਮਾੜੀ ਕੰਪਨੀ ਦਾ ਮੈਂ।
ਹਮ ਬੋਰਨਵੀਟਾ ਜਿਹੜਾ ਨਾ ਮਾੜੀ ਕੰਪਨੀ ਦਾ ਹੈ।
ਹਾਂ ਅੱਛਾ, ਤੇ ਆ ਭਾਈ ਦਾ ਨੀ ਦਿਖਾਉਣਾ?
ਹੂੰ ਦਿਖਾ ਦੋ ਯਾਰ, ਮੈਂ ਮੁੰਡੇ ਨੂੰ ਕੀ ਹੋਇਆ ਵਿਚਾਰੇ ਨਾ, ਇਹ ਜੱਸ ਮਾਣਕ
ਨਹੀਂ ਆ ਭਾਈ
ਗੁਰੂ ਰੰਧਾਵਾ।
ਇਹਦੀ ਕਾਪੀ ਕਰਦਾ।
ਨਹੀਂ, ਦੱਸੋ ਫੇ ਆਪਣੇ ਬਾਰੇ।
ਮੈਂ ਭਾਈ ਦਾ ਐਡੀਟਰ ਹਾਂ।
ਇਹਨੇ ਆਪਣਾ ਨਾਂ ਤਾਂ ਤੁਹਾਨੂੰ ਗਏ ਭਾਜੀ ਦਾ ਐਡੀਟਰ ਆ ਮੈਂ।
ਮੈਂ ਭਾਜੀ ਦਾ ਐਡੀਟਰ ਆ।
ਨਹੀਂ ਨਹੀਂ,
ਨਾ ਨਾ ਦੱਸ, ਗੁਰੂ ਆ ਨਾ ਉਹਦਾ ਮੁੰਡੇ ਦਾ।
ਗੁਰੂ ਨਾ ਆਇਆ।
ਹਾਂਜੀ।
ਇਹ ਭਾਈ ਮੋਟੋ ਵਲੌਗ ਕਰਦਾ ਆ
ਗੁਰੂ ਰੰਧਾਵਾ।
ਹੂੰ
ਨਾਲ ਨਾਲ, ਤੇ
ਆਪਣਾ ਹੈਲਮਟ ਤਾਂ ਕਦਾ
ਉਹ ਉੱਥੇ ਵਿਲੇਜ ਪਿਆ।
ਹੈਲਮਟ ਵਿਲਾ ਜਿਹਾ ਪਾ ਕੇ ਦੱਸਣਾ ਸੀ ਵੀ ਆ ਪਾ ਕੇ ਮੋਟੋ ਵਲੌਗਿੰਗ ਕਰ।
ਹਾਂਜੀ, ਸਾਰਾ ਕੁਝ। ਹਾਂ।
ਆਹੋ, ਉਹ- ਕਿਉਂਕਿ ਉਹ ਪਛਾਣ ਹੁੰਦੀ ਮੋਟੋ ਵਲੋਗਿੰਗ ਦੀ ਕਿ ਨਹੀਂ,
ਚੱਕ ਕੇ ਤਾਂ ਹੋਣਾ ਹੀ ਨਹੀਂ।
ਅੱਛਾ,
ਤਾਂ ਉਹਦੇ ਉੱਤੇ ਕੈਮਰਾ।
ਤੇ ਫੇਰ ਭਾਈ ਧਰਨੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ? ਕਰੋਗਾ
ਅਸੀਂ ਹੁਣ ਉੱਥੇ ਹੀ ਚੱਲੇ ਆ, ਉੱਥੇ ਜਾ ਕੇ ਹੀ ਕਵਾਂਗੇ।
ਹੈ? ਉੱਥੇ ਚੱਲੇ ਆ?
ਜਾਣਾ ਪੈਣਾ ਯਾਰ, ਆਪਣਾ ਬਣਦਾ ਆ, ਕੱਲ੍ਹ ਨੂੰ ਜਾਵਾਂਗੇ।
ਕਦੋਂ ਜਾਣਾ? ਮੈਨੂੰ ਲੈ ਕੇ ਜਾਓਗੇ?
ਤੁਸੀਂ ਵੀ ਜਾਣਾ ਚਾਹੁੰਦੇ?
ਹੋਰ ਯਾਰ ਭਾਈ
ਜਾ ਆਵਾਂਗੇ ਫਿਰ ਜ਼ਰੂਰ।
ਮੈਂ ਵੇਟ ਕਰ ਰਿਹਾ, ਮੈਂ ਫਿਰ ਮੈਨੂੰ ਨਹੀਂ ਤਾਂ ਇਕੱਲੇ ਨੂੰ ਜਾਣਾ ਪੈਣਾ ਆ।
ਇਕੱਲਾ ਉਹਦਾ ਬੰਦਾ ਕਿੱਥੇ, ਨਾਲ ਜੇ ਯਾਰ ਦੋਸਤ ਲੈ ਕੇ ਜਾਓ, ਇਕੱਠੇ ਹੋ ਗਏ ਜਿਹੜੇ ਵੀ ਬੰਦੇ ਆ।
ਹਾਂ, ਫਰਕ ਤਾਂ ਪੈਂਦਾ। ਫਿਰ ਮਨੀ ਭਾਜੀ ਕੁਛ ਲਿਖਿਆ ਧਰਨੇ 'ਚ
ਧਰਨੇ ਤੇ ਬਈ ਪਾਈਆਂ ਦੋ ਤਿੰਨ ਰੀਲਾਂ ਤਾਂ ਪਹਿਲਾਂ ਪਾ ਦੀਆਂ।
ਤੁਸੀਂ? ਪਾਤੀਆਂ?
ਹਾਂਜੀ ਹਾਂਜੀ ਭਾਜੀ।
ਚਲੋ ਦੇਖਦੇ ਆ, ਇੱਕ ਭਾਜੀ ਜੇ ਸਾਨੂੰ ਵੀ ਦੇ ਦੇਵੇ ਰੀਲ ਤੇ ਚੰਗੀ ਗੱਲ ਹੈ।
ਜੋ
ਬੋਲ ਕੇ
ਹੁਣ ਦੱਸਦੇ ਬੋਲਦੇ ਮਾੜਾ ਮੋਟਾ
ਬੋਲ ਦਿਓ, ਬੋਲ ਦਿਓ
ਨਵੀਂ ਚੀਜ਼ ਏਦਾਂ ਮੈਂ
ਬੀਟ ਤੇ ਬੋਲ ਹੋਣਾ ਨਾ ਚੱਕਰ ਆ।
ਮਾੜਾ ਮਾੜਾ ਜਿਹਾ, ਮਾੜਾ ਜਿਹਾ, ਮਿੱਠਾ ਮਿੱਠਾ ਜਿਹਾ,
ਆਹ ਸੁਣਾ ਦੇ ਜਿਹੜਾ ਹੁਣੇ ਲੱਗਿਆ ਸੀ।
ਮਿੱਠਾ ਮਿੱਠਾ ਜਿਹਾ।
ਜਾਣਾ ਯਾਰ, ਸਾਰਿਆਂ ਦਾ ਫਰਜ਼ ਬਣਦਾ ਜਾਣਾ ਧਰਨੇ ਤੇ, ਆਪਾਂ ਵੀ ਜਾਣਾ, ਤੁਸੀਂ ਵੀ, ਤੁਹਾਨੂੰ ਲੈ ਕੇ ਜਾਊਂਗਾ, ਕੋਈ ਚੱਕਰ ਨਹੀਂਗਾ।
ਹੂੰ।
ਤੁਸੀਂ ਜਾਣ ਦੀ ਸੋਚਦੇ ਸੀ?
ਮੈਂ ਬ- ਕਾਫੀ ਦਿਨਾਂ ਤੋਂ ਸੋਚਦਾ ਪਿਆ ਸੀਗਾ ਤੇ ਮੈਂ ਸੋਚਦਾ ਸੀ ਵੀ ਮੈਂ ਕੱਲਾ ਜਾਵਾਂ, ਕੱਲਾ ਜਾਵਾਂ, ਰਹਿਣਾ ਔਖਾ ਹੋ ਜਾਣਾ ਨਾ।
ਹੂੰ। ਆਪਣੀ ਫੈਮਿਲੀ ਕੋਈ ਫੰਕਸ਼ਨ ਸੀਗਾ, ਉਹ ਲੰਘਾਇਆ, ਬਸ ਹੁਣ ਫ੍ਰੀ ਆ, ਉੱਧਰ ਨੂੰ ਹੋ ਜਾਣਾ।
ਅੱਛਾ, ਚਲੋ ਚੰਗੀ ਗੱਲ ਆ। ਵੈਸੇ ਜਾਣਾ ਬਣਦਾ ਕਦੋਂ ਆ?
ਜਾਣਾ ਕ- ਜਿੱਦਣ ਹੁਣ ਵਿਹਲੇ ਹੀ ਆ, ਹੁਣ ਜਾਣਾ ਹੀ ਆ। ਕੱਲ੍ਹ ਜਾਂ ਪਰਸੋਂ ਨੂੰ ਚੱਲ ਜਾਂਦੇ ਆ। ਤੂੰ ਦੱਸ, ਤੇਰਾ ਦਿਨ ਕਿੱਦਣ ਬਣਦਾ?
ਚਲੋ ਦੇਖ ਲੈਂਦੇ ਆ ਕੀ ਮਾਹੌਲ ਆ, ਸਲਾਹ ਕਰਕੇ।
ਉਹ ਸਲਾਹ ਕਰ ਲੈ। ਹਾਂਜੀ ਮਨੀ ਜੀ।
ਹਾਂਜੀ ਮਨੀ ਜੀ,
ਹਾਂਜੀ।
ਸੁਣਾਓ ਕੁਛ।
ਕਹਿੰਦਾ ਸਾਨੂੰ ਇੱਕ ਹੋਣਾ ਪੈਣਾ ਇਹਨਾਂ ਨੂੰ ਜੇ ਰੋਕਣਾ, ਹੁਣ ਕਰਨੀ ਨੀ ਢਿੱਲ ਚਾਹ ਵਾਲਾ ਠੋਕਣਾ। ਤੁਸੀਂ ਦੱਸੋ ਲੈਣੀ ਆਇਆ ਹੋਰ ਕਿੰਨੀਆਂ ਖਜ਼ਾਨਾ, ਤੁਹਾਡੇ ਕੋਲ ਰਫਲਾਂ ਤੇ ਸਾਡੇ ਕੋਲ ਕਿਰਪਾਨਾਂ। ਚੈੱਕ ਕਰੋ ਇਤਿਹਾਸ, ਆਪੇ ਕਰ ਦੂ ਬਿਆਨ। ਦਿੱਲੀ ਬੜੀ ਛੋਟੀ ਗੱਲ ਏ, ਅਸੀਂ ਜਿੱਤੇ ਅਫਗਾਨ।
ਬੱਲੇ ਬੱਲੇ,
ਹਾਏ।
ਆਪ ਤੋਂ ਆਪ ਤੋੜਦੀ ਕਾਨੂੰਨ, ਸਾਨੂੰ ਕਹਿੰਦੀ ਅੱਤਵਾਦੀ।
ਆਹੋ,
ਤੁਹਾਨੂੰ ਭੁੱਲ ਗਿਆ ਰੱਬ ਬਣਿਆ ਤੂੰ ਬਗਦਾਦੀ।
ਹੂੰ।
ਅਸੀਂ ਛੱਡਾਂਗੇ ਜ਼ਮੀਨ ਲੈਣੇ ਛੱਡ ਦੋ ਖੁਆਬ, ਸਾਨੂੰ ਚਾਹੀਦਾ ਨਹੀਂ ਕੁਝ, ਸਾਡਾ ਮੋੜ ਦੋ ਪੰਜਾਬ।
ਹੂੰ। ਹੂੰ।
ਸਾਡੀ ਮੀਡੀਆ ਵੀ ਕੁੱਤੀ, ਬੜਾ ਕੁਝ ਗਈ ਲੁਕਾ।
ਹੂੰ।
ਤੇਈ ਕੁ ਸਾਲਾਂ ਦਾ ਜਵਾਨ ਕੱਲ੍ਹ ਸ਼ਹੀਦੀ ਗਿਆ ਪਾ।
ਓਏ ਹੋਏ,
ਹਾਂ।
ਸੱਚ ਬੋਲਣਾ ਵੀ ਮੇਰੇ ਦੇਸ਼ ਵਿੱਚ ਵੱਡਾ ਪਾਪ, ਨਾਲੇ ਲੜੀ ਜਾਂਦੇ ਯੋਧੇ, ਨਾਲੇ ਕਰੀ ਜਾਂਦੇ ਜਾਪ।
ਹੂੰ। ਹੂੰ।
ਹੁਣ ਨਾਲ ਨਾਲ ਮੂਲ ਦੇ ਵਿਆਜ ਚਾਹੀਦਾ, ਸਾਨੂੰ ਰਾਜੇ ਰਣਜੀਤ ਵਾਲਾ ਰਾਜ ਚਾਹੀਦਾ।
ਹੂੰ।
ਬੱਲੇ ਓ ਜੱਟਾ, ਬੱਲੇ ਬੱਲੇ ਤੇਰੇ ਸਦਕੇ।
ਆਏ, ਸਹੀ ਹੈ, ਸਹੀ ਹੈ।
ਤੇ ਭਾਜੀ ਯਾਰ, ਭਾਈ ਸੋਹਣਾ ਲਿਖਦਾ ਆ ਤੇ ਨਾਲ ਦੀ ਨਾਲ ਹੀ ਜਿੱਦਾਂ ਤੁਸੀਂ ਕਿੰਨੀ ਦੇਰ ਚ ਲਿਖ ਲੈਂਦੇ ਆ ਜੇ ਮਾਈਂਡ 'ਚ ਕੁਛ ਆ ਜੇ?
ਹੂੰ। ਇਹ ਜਦੋਂ ਚਿਰ ਬਸ ਜਿੰਨਾ ਚਿਰ ਟੋਇਲਟ ਦਾ ਜ਼ੋਰ ਪੈਂਦਾ ਆ, ਉਹਨਾਂ ਚਿਰ ਬਾਥਰੂਮ 'ਚ ਹੀ ਲੱਗਦਾ ਇਹ।
ਨਹੀਂ, ਬਾਥਰੂਮ ਚ, ਬਾਥਰੂਮ।
ਹੈਂ?
ਹੂੰ।
ਵੈਸੇ ਤਾਂ ਜ਼ਿਆਦਾਤਰ ਬਾਥਰੂਮ ਵਾਲੇ ਸਿੰਗਰ ਹੀ ਜ਼ਿਆਦਾ ਮਸ਼ਹੂਰ ਹੋਏ ਆ, ਬਾਕੀ ਤਾਂ ਹੋਏ ਨਹੀਂ।
ਹਾਂ,
ਬਾਥਰੂਮ 'ਚ ਵਧੀਆ ਲੈ ਕੇ ਆਉਂਦਾ।
ਉਹ ਕੀ ਚੱਕਰ,
ਭਾਰ ਹਲਕਾ ਹੋ ਜਾਂਦਾ।
ਠੀਕ ਹੈ ਗੱਲ।
ਐਸਾ ਕਿਹੜਾ ਭਾਰ ਰੱਖਿਆ ਹੁੰਦਾ?
ਨਹੀਂ, ਉੱਥੇ ਕੋਈ ਸਟ੍ਰੈਸ ਨਹੀਂ ਹੁੰਦੀ। ਬਾਹਰ ਕਈ ਫਿਰ ਤੁਹਾਨੂੰ ਪਤਾ ਹੀ ਹੈ।
ਬਾਜਾਂ ਪੈਂਦੀਆਂ ਰਹਿੰਦੀਆਂ ਬਾਹਰ, ਬਾਥਰੂਮ 'ਚ ਰਿਲੈਕਸ ਹੋ ਕੇ ਲਿਖਦਾ।
ਬਾਥਰੂਮ ਚ ਜਾਓ
ਉੱਥੇ ਯਾਰ ਵਿਲੇਜ ਕਿਹੜਾ ਤੈਨੂੰ ਕੋਈ ਟੈਨਸ਼ਨ, ਉੱਥੇ ਭਾਵੇਂ ਬੈੱਡ ਤੇ ਪੈ ਕੇ ਲੈ ਕੇ।
ਉੱਥੇ
ਇਹਦੇ ਲਏ ਵਾਇਰਲੈਸ ਰੋਡ ਦੇ ਪ੍ਰੋ।
ਉਹ ਤਾਂ ਫਿਰ ਖਾਣੀਆਂ ਪੈਣੀਆਂ ਸੀ।
ਇਹਨਾਂ ਦਾ ਰੇਟ ਹੈਗਾ ਆ,
ਵਿਆਹ ਮਿਲਦਾ ਚੇਂਜ ਕਰਾ
ਰੇਟ ਇਹਨਾਂ ਦਾ ਹੈਗਾ ਆ ਭਾਜੀ ਬਤਾਲੀ ਹਜ਼ਾਰ ਦੇ ਪੈ ਗਏ ਕਿ ਤਰਤਾਲੀ ਦੇ?
ਤਰਤਾਲੀ ਪੰਤਾਲੀ ਉਹ ਉਹਨੇ ਕਦੇ ਹੀ ਪੈ ਗਿਆ, ਚੇਤਾ ਨਹੀਂ ਮੈਨੂੰ, ਇੱਕ ਹਜ਼ਾਰ ਦਾ ਪਾ
ਹੈ। ਉਹ ਹੈ ਨਹੀਂ। ਚੱਲ ਮੇਰੀ ਗੱਲ ਸੁਣ, ਚੰਗਾ ਤੂੰ ਕਰੀ
ਅੱਛਾ
ਘੈਂਟ ਹੈ ਨਾ।
ਤੂੰ ਫੋਨ ਯਾਰ ਮੈਂ
ਭਾਜੀ, ਸਾਰੇ ਤਰਸਦੇ ਪਏ ਆ ਜਲੰਧਰ ਦੇ ਵਲੌਗਰ।
ਹੈਲੋ ਕਰ।
ਹੂੰ ਹੂੰ ਕੋਈ ਚੱਕਰ ਨੀ, ਵਧੀਆ ਫਿਰ ਤੁਸੀਂ ਦਿੱਤਾ ਇਹ ਸੁਜੈਸ਼ਨ।
ਹਾਂ, ਨਹੀਂ ਨਹੀਂ ਭਾਈ, ਇਹ ਚੀਜ਼ ਆ ਨਾ ਜਿਹੜੀ, ਇਹ ਚੀਜ਼ ਇਦਾਂ ਦੀ ਚੀਜ਼ ਆ ਵੀ ਇਹਦੇ ਵਿੱਚ ਵੌਇਸ ਕੋਈ ਤਾਂ ਠਾਂ ਕਰਨ ਦੀ ਲੋੜ ਨਹੀਂ ਆ, ਇਹਦੇ ਵਿੱਚ ਆਪੇ ਵਧੀਆ ਸੈਟਿੰਗ ਹੋ ਜਾਣੀ ਆ।
ਹੂੰ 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 ਹੂੰ।
ਤਾਂ ਹੀ ਮੈਂ ਸਲਾਹ ਦਿੱਤੀ। ਮੇਰਾ ਤੇ ਬਜਟ ਹੈ ਨਹੀਂ, ਮੈਂ ਕਿਹਾ ਹੁਣ ਤੁਸੀਂ ਵੀ
ਬਜਟ ਹੋ ਜਾਣਾ, ਬਜਟ ਨੂੰ ਕੀ ਹੈ।
ਬਾ ਤਾਂ ਬਾ-
ਬਜਟ ਤਾਂ ਮੇਰਾ ਵੀ ਹੈ ਨਹੀਂ ਸੀ, ਪਰ ਔਖੇ ਸੌਖੇ ਹੋ ਕੇ ਲੈ ਲਿਆ।
ਬਾਕੀ ਮੈਂ ਸਪੈਸ਼ਲ ਭਾਈ ਹੁਣਾਂ ਕੋਲ ਸਿਰਫ ਮਾਈਕ ਦੇਖਣ ਆਇਆ ਸੀ। ਭਾਈ ਨੇ ਕਿਹਾ ਵੀ ਮੈਂ ਮਾਈਕ ਲੈ ਲਏ ਆ, ਤੇ ਮੈਂ ਤਾਂ ਹੀ ਫਿਰ ਦੂਰੋਂ ਦਸ ਕਿਲੋਮੀਟਰ ਤੋਂ ਤੁਰ ਕੇ ਆਇਆ। ਮੈਂ ਕਿਹਾ ਭਾਈ
ਐਂ ਵੀ ਆ ਗਿਆ,
ਮਾਈਕ ਦੇਖ ਕੇ ਆਈਏ ਕਿ
ਦਸ ਕਿਲੋਮੀਟਰ ਤੋਂ ਤੁਰ ਕੇ ਆਇਆ ਮੁੰਡਾ। ਵਾਹ ਜੀ ਵਾਹ, ਨੀਚ
ਚਲੋ ਫੇਰ thank you ਆ ਭਾਈ ਤੁਹਾਡਾ ਬਹੁਤ ਬਹੁਤ।
ਹਾਂ, ਤੁਹਾਡਾ thank you ਆਉਣ ਲਈ। ਹੋਰ ਸਦਾ ਦੀ ਚੜ੍ਹਦੀ ਕਲਾ।
ਘੈਂਟ ਘੈਂਟ ਭਾਈ, ਦੁਆ ਆ ਤੁਹਾਡੀ।
ਚਲੋ ਹੁਣ ਆਪਾਂ ਉੱਥੇ ਹੀ ਧਰਨੇ ਤੇ ਹੀ ਮਿਲਾਂਗੇ, ਉੱਥੇ ਹੀ ਪਾਵਾਂਗੇ ਨਾ ਵੀਡੀਓ।
ਹਾਂ, ਨਹੀਂ ਨਹੀਂ, ਵਧੀਆ ਭਾਈ, ਓਕੇ ਜੀ। ਹਾਲ ਤੇ ਠੀਕ ਆ, ਤੁਸੀਂ ਦੱਸੋ ਕੀ ਹਾਲ ਆ?
ਬਸ ਵਧੀਆ ਵੀਰੇ।
ਸ਼ਾਰਟ ਕਰ ਇਹ ਇੱਧਰ ਚੈੱਕ ਕਰਿਓ ਮਾੜਾ ਜਿਹਾ। ਉਹ ਤੇਰਾ ਭਲਾ ਹੋ ਜੇ ਤੇਰਾ। ਭਾਈ ਕੀ ਕਰਨ ਲੱਗੇ ਆ?
ਧੋ ਲਈਏ ਕੱਪੜੇ ਭਰਾਵਾ।
ਉਹ ਵਿਆਹ ਵਿਊ ਕਰਾ ਲਓ ਭਰਾਵਾ।
ਤੇ ਫੇਰ ਘਰ ਵਾਲੀ ਨੇ ਕਿਹੜਾ ਧੋਣੇ, ਫੇਰ ਵੀ ਮੈਨੂੰ ਧੋਣੇ ਪੈਣੇ।
ਹੈ?
ਫੇਰ ਵੀ ਘਰ ਵਾਲੀ ਨੇ ਕਿਹੜਾ ਧੋਣੇ, ਮੈਨੂੰ ਹੀ ਧੋਣੇ ਪੈਣੇ।
ਉਹ ਸਾਨੂੰ ਪਕੌੜਾ ਤੇ ਮਿਲ ਜੂ ਇਸੇ ਬਹਾਨੇ। ਹੈ? ਹਾਂ ਚੱਕ
ਤੇ ਪਕੌੜਿਆਂ ਕਰਕੇ ਮੈਨੂੰ ਫਸਾ ਲਓ।
ਪਕੌੜਿਆਂ ਕਰਕੇ। ਉਹ ਭਾਜੀ ਨਹੀਂ ਯਾਰ। ਬਾਬਾ ਜੀ ਵਿਊ ਚੈੱਕ ਕਰੋ, ਘੈਂਟ ਹੋਇਆ ਪਿਆ ਕੰਮ। ਹੈਂ? ਹਾਂ ਕੀ ਪਲ ਲੱਗ ਗਿਆ ਪੈਰ ਨੂੰ। ਜ਼ੀਰੋ ਤਿੰਨ ਸੌ ਵਾਲੇ ਭਾਜੀ ਕੋ ਸੀ ਮੈਂ। ਹਾਂ ਕੀ ਪਾਉਣ ਲੱਗੇ? ਉਹ ਤੁਹਾਡਾ ਭਲਾ ਹੋ ਜੇ। ਇਹ ਵੀ ਬਾਹਰੋਂ ਆਇਆ ਭਾਜੀ ਸਰ?
ਮੈਂ ਇੱਥੋਂ ਲਿਆ ਮਾਮਾ, ਇੱਥੋਂ ਲਿਆ।
ਹੂੰ ਦੇ ਲੋ ਹੈ ਮਿੱਠਾਪੁਰੀਏ।
ਇਹ ਕਦੋਂ ਬਣਾਈ ਜਾਂਦਾ ਤੂੰ ਵੀਡੀਓ?
ਉਹ ਲਿਕੁਇਡ ਮੇਰੇ ਮੇਰੇ ਪਰਸਨਲ ਵਲੌਗ, ਮੈਂ ਕਿਹਨੂੰ ਮਿਲਦਾ ਕੀ ਕਰਦਾ।
ਹੈਂ?
ਅੱਜ ਸੁੱਖੂ ਭਾਈ ਸੋਹਣਾ ਮੁੰਡਾ ਦੇਖ ਲਓ ਬਈ, ਦੇਖ ਲਓ ਮੁੰਡਾ ਜੱਟਾਂ ਦਾ ਆ, ਪੁਆਰਾਂ ਦਾ, ਪੁਆਰਾਂ ਦਾ।
ਹੂੰ।
ਐ ਉਹਦੇ ਉਹ ਸੈੱਟ ਕਰਦਾ ਆਪਣੇ ਆਪ ਨੂੰ। ਇਹ ਕਰੀ ਭਾਜੀ ਇੱਧਰ।
ਮੈਂ ਨਹੀਂ ਕਰਨਾ, ਨਾ ਦਿਖਾ।
ਸ਼ਰਮਾ ਗਿਆ, ਸ਼ਰਮਾ ਗਿਆ।
ਰਾਮ ਜਾਣਨ ਜੋਗ ਤੂੰ ਜਾਣਿਆ, ਜੋ ਆਤਮ ਧਾਮ ਮਿਟਿਆ ਗੁਮਾਨ ਗੁਰ ਦਇਆ ਤੇ ਆਇਆ। ਅਭਿਆਸ ਕਰ ਤੱਕਰ ਸਕਤੀ
ਮੇਲੇ ਨੇ ਅੱਜ ਰੌਣਕ ਬੰਨ ਦਿੱਤੀ ਆ ਪੂਰੇ ਜਲੰਧਰ ਦੀ, ਦੇਖ ਸਕਦੇ ਆ, ਦੇਖ ਬੱਲੇ ਬੱਲੇ ਕਰਾਤੀ ਆ। ਉਧਰ ਵੀ ਰੌਣਕਾਂ ਪੂਰੀਆਂ ਲੱਗੀਆਂ ਆ। ਉਹ ਦੇਖੋ ਝੰਡੋਲ ਚੈੱਕ ਕਰੋ,
ਆਦੇਸ਼ ਫੱਗਣ ਚੜਿਆ ਫਾਗਣ ਮਾਸ।
ਪੂਰਾ ਘੈਂਟ ਕੰਮ ਹੋਇਆ ਪਿਆ ਆ। ਲੋਕ ਘੁੰਮ ਫਿਰ ਰਹੇ ਆ ਚੌਂਕ 'ਚ, ਚੈੱਕ ਕਰ ਸਕਦੇ ਤੁਸੀਂ।
ਬੁਲਬੁਲ ਮਸਤ ਬਹਾਰ ਪਰ ਭਵਰਾ ਪਈ ਗੁਲਜ਼ਾਰ, ਹਰਦੀ ਫਲ ਹਰਿਆਲੀ
ਟੋਕਰੀਆਂ ਲੱਗੀਆਂ ਹੋਈਆਂ
ਬੁਲਬੁਲ ਮਸਤ ਬਹਾਰ ਪਰ ਭਵਰਾ ਪਈ ਗੁਲਜ਼ਾਰ।
ਮੇਲੇ ਹਜੇ ਸ਼ੁਰੂ ਹੋਣਾ ਆ ਮੇਲਾ, ਮੇਲਾ ਸ਼ੁਰੂ ਹੋਣਾ, ਪਾਠ ਚੱਲਣ ਡਿਆ ਆ। ਬੜੀ ਰੌਣਕ ਲੱਗੀ ਹੋਈ, ਤੁਸੀਂ ਅੱਗੇ ਮੈਂ ਤੁਹਾਨੂੰ ਦਿਖਾਉਣਾ ਆ। ਲਓ ਜੀ ਪਕੌੜਿਆਂ ਵਾਲੇ ਆ ਗਏ।
ਆਹ ਫੁੱਲਾਂ ਵਾਲੇ ਆ ਗਏ, ਫੁੱਲ ਲੈ ਲਓ ਜਿਹਨੇ ਲੈਣੇ ਆ। ਆਹ ਖਿਡੌਣੇ ਆ ਗਏ ਬੱਚਿਆਂ ਦੇ। ਬਾਕੀ ਇੱਧਰ ਵੀ ਆ ਰੌਣਕ, ਇੱਧਰਲੇ ਪਾਸੇ ਦੋਨਾਂ ਪਾਸੇ ਸੜਕਾਂ ਦੇ ਦੋਨਾਂ ਪਾਸੇ ਹੁੰਦਾ ਆ। ਆ ਬਾਕੀ ਤੁਹਾਨੂੰ ਹਿਸਾਬ ਕਿਤਾਬ ਦੜਾ ਸੱਟਾ ਜਿਹੜਾ ਚੱਲਦਾ ਹੀ ਆ। ਆ ਲਓ ਮੇਲਾ ਮੈਂ ਘੁਮਾਊਂਗਾ, ਐਮੀ ਨੂੰ ਘੁਮਾਊਂਗਾ। ਇੱਧਰ ਪਕੌੜੇ ਲੱਗੇ ਆ, ਦੇਖ ਸਕਦੇ ਹੋ ਤੁਸੀਂ। ਇੱਧਰ ਆ ਆ, ਇੱਧਰ ਵੀ ਆ, ਉਹ ਵੀ ਬਲੂਨ ਬਲੂਨ ਜੇ। ਇੱਧਰ ਆਪਣੇ ਘਰ ਤੋਂ ਸ਼ੁਰੂ ਹੋ ਜਾਂਦਾ ਰਵਿਦਾਸ ਚੌਂਕ ਵੱਲ ਨੂੰ, ਜਿੱਦਾਂ ਇੱਥੋਂ ਸ਼ੁਰੂ ਹੋ ਜਾਂਦਾ ਕੰਮ। ਜੀ ਪ੍ਰਤਾਪ ਸਿੰਘ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਹ ਕੀ ਹਾਲ ਨੇ?
ਚੜ੍ਹਦੀ ਕਲਾ ਜੀ।
ਗਿਆਰਾਂ ਵੱਜ ਗਏ ਆ, ਬੱਸ ਕਰੋ ਹੁਣ।
ਹੂੰ, ਤੁਹਾਡਾ ਸ਼ੁਰੂ ਹੋਣ ਲੱਗਾ ਕੰਮ, ਸਸਤਾ ਬਸ ਕਰ ਦੇਣੀ ਹੈ।
ਹੈਂ ਇਹ ਵੇਖੋ ਵੀਰ ਖਜ਼ਾਨੇ ਬਣਾ ਰਿਹਾ, ਨਿੱਕਾ ਜਿਹਾ ਸਿੰਘ ਆ ਹੈਂ, ਤੇ ਮਿਹਨਤ ਕਿੰਨੀ ਕਰਦਾ ਪਿਆ।
ਤੁਹਾਡਾ ਸ਼ੁਰੂ ਹੋ
ਉਹ ਟਿਪੀਕਲ ਵੀ ਲਿਖਿਆ ਤੁਹਾਡੀ ਮਸ਼ੀਨ ਤੇ ਹੈ, ਮੁਸ਼ਕਿਲ
ਹਾਂਜੀ। ਹੂੰ।
ਟਿਪੀਕਲ। ਹੋਰ ਸੁਣਾਓ ਸਿਹਤਾਂ ਹੈਂ?
ਵਧੀਆ ਬਾਬਾ ਜੀ, ਤੁਸੀਂ ਦੱਸੋ ਠੀਕ ਠਾਕ ਹੋ? ਚੜ੍ਹਦੀ ਕਲਾ ਹੈ।
ਤੁਹਾਡੇ ਹੁੰਦਿਆਂ ਸਾਨੂੰ ਕੁਝ ਹੋ ਸਕਦਾ ਦੱਸੋ
ਬਾਬਾ ਜੀ,
ਹੈਂ?
ਕੀਰਤਨ ਸੁਣਾ ਦਿਓ ਬਾਬਾ ਜੀ।
ਕੀਰਤਨ ਸੁਣਾ ਦਈਏ।
ਰਾਗੀ ਸਿੰਘ ਤੁਸੀਂ ਏਡੇ ਧਨਾੜ ਰਾਗੀ ਸਿੰਘ ਹੋ, ਗੰਧਰਵ ਰਾਗੀ ਸਿੰਘ ਹੋ।
ਗੰਧਰਵ ਦੇਖ ਲਓ ਜੀ, ਦੁਕਾਨ ਦੇ ਦਰਸ਼ਨ ਕਰ ਲਓ ਵੀਰ ਦੇ। ਮੇਲੇ ਦੀਆਂ ਰੌਣਕਾਂ, ਰਾਤ ਦਾ ਟਾਈਮ ਆ, ਵੱਜ ਗਏ ਸਾਢੇ ਦਸ, ਬੱਲੇ ਬੱਲੇ ਕਰਾਤੀ ਆ। ਮੈਂ ਚੱਲਿਆ ਸੀ ਆਰਡਰ ਚੱਕਣ ਆਰ ਕੇ ਤੋਂ, ਤੇ ਮੈਂ ਸੋਚਿਆ ਯਾਰ ਚੱਲ ਤੁਹਾਨੂੰ ਮੇਲਾ ਦਿਖਾ ਦਈਏ, ਰਾਤ ਦਾ ਟਾਈਮ ਆ। ਹੈਂ ਦੇਖੋ ਇਹ ਅੱਜ ਸੱਚ ਪਹਿਲਾ ਦਿਨ ਆ, ਉਦਾਂ ਗਾਂਹ ਦੇਖਿਓ ਬਹੁਤ ਰਸ਼ ਹੋ ਜਾਣਾ ਆ। ਹੁਣ ਤਾਂ ਚਲੋ ਲੋਕਾਂ ਨੂੰ ਪਤਾ ਹੀ ਲੱਗਾ ਆ ਹਜੇ ਮੇਲਾ ਆ। ਆ ਫੋਨ ਫੜੀ, ਫੋਨ ਫੜ, ਫੋਨ ਫੜ, ਐਸੇ ਐਸੇ ਹੀ ਪਕੜਨੇ, ਐਸੇ ਪਕੜਨੇ, ਠੀਕ ਹੈ?
ਭਾਜੀ ਵਲੋਗ ਤੁਹਾਡੇ ਤਾਂ ਹੀ ਨਹੀਂ ਚੜ੍ਹਦੇ, ਤੁਸੀਂ ਕਿਰਪਾਨਾਂ ਲੈ ਕੇ ਆਨੇ ਵਿੱਚ।
ਨਹੀਂ ਨਹੀਂ ਨਹੀਂ, ਆਹ ਜਿਹੜਾ ਭਾਰ ਨਾ ਇਹਦਾ, ਆਹ ਸ੍ਰੀ ਸਾਹਿਬ ਦਾ, ਆਹ ਤੇਗ ਦਾ, ਆਹ ਮਜ਼ੇਦਾਰ ਪੂਰੀ
ਕਿੱਦਾਂ ਕਿੱਦਾਂ ਮਜ਼ੇਦਾਰ ਆ ਨਾ ਪੂਰੀ?
ਦਿਖਾਈ ਵਾਲੀ
ਸਾਡੇ
ਪੂਰੀ ਮਜ਼ੇਦਾਰ ਆ ਭਾਜੀ,
ਪੂਰੀ ਐਨ ਪੂਰੀ ਘੈਂਟ ਆ। ਆਹ ਇਹ ਇਹਦਾ ਥੋੜਾ ਭਾਰ ਆ,
ਹਲਕੀ ਆ ਪੂਰੀ।
ਪੂਰਾ ਹੋਣਾ ਪੂਰਾ।
ਇਹਦਾ ਭਾਰ ਆ, ਇਹਦਾ ਭਾਰ ਆ। ਆਹ ਦੇਖੋ ਨਾ, ਇਹ ਥੋੜੀ ਭਾਰੀ ਆ,
ਸੇਮ ਹੈ ਭਾਈ,
ਇਹ ਥੋੜੀ ਭਾਰੀ
ਤੁਹਾਡੀ ਵਾਲੀ
ਦੋਨੋਂ ਫੜੋ,
ਤੁਹਾਡੇ। ਆਹ ਖੋਲ ਕੇ ਦੇਖੋ ਕਿੱਦਾਂ ਦਿਖਾਇਓ।
ਸੇਮ ਆ,
ਆਹ ਫੜਾਓ ਇੱਕ ਤਾਂ ਜਾਂ ਆ ਵੀ ਸੇਮ ਆ, ਆਹ ਹੌਲੀ ਆ, ਆ ਵੀ ਯਾਰ ਮੈਂ ਹਲਕੀ ਕਰਾਵਾਂ
ਸੇਮ ਆ ਭਾਰ।
ਪੱਤੇ ਪੱਤੇ ਦਾ ਫਰਕ ਆ।
ਆ, ਮੈਂ ਹਲਕੀ ਕਰਾਵਾਂ ਯਾਰ ਫੇ ਮੈਂ ਹਲਕੀ।
ਉਹ ਤੁਸੀਂ ਹਲਕੀ ਜਿੰਨਾ ਸ਼ਸਤਰ ਹਲਕਾ ਤੇ ਤੇਜ਼ ਚੱਲਦਾ, ਬਹੁਤ ਤੇਜ਼ ਆ ਸ਼ਸਤਰ, ਚੱਲਦਾ ਬਹੁਤ ਤੇਜ਼ ਆ।
ਅਕਾਲ
ਆਹ ਦੇਖੋ ਨਾ ਭਾਈ, ਇੱਧਰ ਦਿਓ ਤੁਸੀਂ।
ਹਨਾ, ਮੈਂ ਹਲਕਾ ਕਰਾਣਾ ਯਾਰ। ਦੇਖ ਲੈ, ਡੇਢ ਲੱਖ ਦਾ ਫੋਨ ਫੜਾ ਪਕੜਾ ਦਈਏ ਤੇਰੇ ਕੋ ਇੱਕਦਮ ਨੇ। ਆ ਭਰਾ ਆਪਣਾ ਵੀਡੀਓ ਬਣਾਉਂਦਾ ਸੀ, ਆ ਸਾਰੇ ਭਰਾ ਆ ਆਪਣੇ ਕੰਮ ਕਰਦੇ ਇੱਥੇ। ਤੇ ਆ ਬਾਬਾ ਜੀ ਆਪਣੇ। ਬੱਲੇ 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 ਗੁਰੂਆ। ਨੰਬਰ ਕੱਟਿਆ ਗਿਆ, ਅੱਧਾ ਨੰਬਰ ਕੱਟਿਆ ਗਿਆ ਚੋਲੇ ਨਾਲ, ਆ ਦੂਜਾ ਫਿਰ ਕੱਟਿਆ ਗਿਆ, ਨੰਬਰ ਕੱਟਿਆ ਗਿਆ, ਦੋ ਨੰਬਰ ਕੱਟੇ ਗਏ।
ਨਿਕਲ
ਅੱਛਾ ਅੱਛਾ ਅੱਛਾ, ਹੈ ਹੈ ਜ਼ੋਰ ਜ਼ੋਰ ਦਿਖਾਏ ਜਾ ਰਹੇ ਆ।
ਜ਼ੋਰ ਪੂਰੇ ਨੇ।
ਹੈਂ ਇਹ ਗੱਡੀ ਦਾ ਸ਼ੀਸ਼ਾ ਨਾ ਭੰਨ ਲਿਓ, ਰੁਪਈਆ ਪੰਜ ਹਜ਼ਾਰ ਪੰਜ ਹਜ਼ਾਰ ਲੱਗ ਜਾਣਾ।
ਲਾਗੇ ਆ ਜਾਓ ਭਾਵੇਂ, ਲਾਗੇ ਆ ਜਾਓ ਭਾਵੇਂ।
ਹਾਏ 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 ਹਾਏ, ਨਾ ਯਾਰ, ਇਹ ਆ ਬੱਲੇ। ਮੁੱਠਾ ਮੁੱਠਾ ਹੱਥੇ ਨਹੀਂ ਭਾਜੀ, ਆਹ ਵਾਲੇ ਮੁੱਠੇ ਦੀ ਗੱਲ ਕਰਦੇ ਭਰਾਵਾ, ਹੋਰ ਕੋਈ ਮੁੱਠਾ ਨਾ ਸਮਝਿਓ। ਆ ਜਿਹੜਾ ਤੇਗੇ ਦਾ ਮੁੱਠਾ ਵਾ, ਦੇਖ ਲਓ ਭਰਾ। ਆਹ ਬੰਦਾ ਸੁਸਤ ਹੋ ਗਿਆ ਸਾਰੀ ਦਿਹਾੜੀ ਕੰਮ ਕਰਕੇ।
ਹਾਂਜੀ।
ਦੇਖੀ ਆ ਥੰਬਨੇਲ ਲੱਗੀ, ਦੇਖੀ ਵੀਡੀਓ ਦੇਖੀ ਆ ਆਪਣੀ?
ਆਹ
ਮਜ਼ਾ ਆਇਆ ਕਿ ਨਹੀਂ? ਕਿੱਡੇ ਸੋਹਣੇ ਸੋਹਣੇ ਤੁਹਾਡੀਆਂ ਫੋਟੋਆਂ ਲਾਈਆਂ ਹੈ।
ਬਿਲਕੁਲ।
ਕਿਆ ਕੀ ਕਹਿ ਰਹੇ?
ਆਹ ਵਧੀਆ ਸੀ।
ਮੈਂ ਸੁਣ ਤਾਂ ਲਿਆ ਵਾ, ਕੀ ਕਿਹਾ? ਗਾਲਾਂ ਕੱਢਦੇ ਸਾਨੂੰ। ਇਹਨਾਂ ਨੂੰ ਕਰੋ ਮਾੜਾ ਕਮੈਂਟ ਕਰੋ, ਸਰਦਾਰ ਜੀ ਗਾਲਾਂ ਕੱਢਦੇ ਸਾਨੂੰ।
ਉਹ ਮੈਂ ਗਾਲ ਕੱਢੀ ਨਹੀਂ।
ਉਹ ਉਹ ਨਿੱਕੇ ਜਿਹੇ ਸਰਦਾਰ ਜੀ ਕਰਦੇ ਨੇ।
ਕੱਢਦੇ ਆ?
ਡਬਲ ਸੈਵਨ ਜਿਹੜੇ ਤਿੰਨ ਸੌ ਸੱਤ ਬੋਲਦੇ ਜਿਨ੍ਹਾਂ ਦੇ।
ਦੱਸੋ।
ਤੁਹਾਨੂੰ ਪਤਾ ਇਹ- ਇਹਦੇ ਤਿੰਨ ਸੌ ਸੱਤ ਬੋਲਦੀ ਆ।
ਜਿਹਨੇ ਕੋਲਡ ਡਰਿੰਕ ਪੀਣੀ ਤੇ ਆ ਜਾਓ।
ਤਿੰਨ ਸੌ ਸੱਤ ਬੋਲਦੀ ਮੁੰਡੇ ਦੇ, ਇੱਥੇ ਬਾਂਹ ਤੇ ਬੋਲਦੀ ਆ ਤਿੰਨ ਸੌ ਸੱਤ।
ਉਹ ਕਿੱਦਾਂ? ਤਿੰਨ ਸੌ ਸੱਤ ਬਾਰੇ ਦੱਸੋ ਕੀ ਕਹਿ ਰਹੇ ਆ?
ਕੋਈ ਸ਼ਬਦ ਨਹੀਂ ਹੈਗਾ।
ਹੈਂ?
ਸ਼ਬਦ ਹੀ ਨਹੀਂ ਹੈਗਾ ਕੋਈ। ਕੋਈ ਸ਼ਬਦ ਹੀ ਨਹੀਂ ਹੈਗਾ।
ਸ਼ਬਦ ਸ਼ਬਦ ਚੌਦਾਂ ਸੌ ਤੀਹ ਅੰਕ ਚ ਇੰਨੇ ਸ਼ਬਦ ਹੈਗੇ ਤਾਂ ਹੈ। ਪੜ੍ਹ ਦਿਓ ਕੋਈ ਵੀ, ਮੇਰੇ ਰਾਮ ਰਾਏ ਕੋਈ ਪੜ੍ਹ ਦਿਓ।
ਕੋਈ ਪੜ੍ਹ ਲਿਓ।
ਉਹ ਬੰਦਾ ਕੌਣ ਆ ਬਾਹਰ? ਦੱਸੋ ਫੇ ਕੋਈ ਗੱਲ।
ਕਿਹੜੇ?
ਉਹਦਾ ਕੀ ਮਤਲਬ ਆ ਐਫ ਬੀ ਸੀ ਦਾ? ਉਹ ਨਹੀਂ ਨਹੀਂ, ਵਲੌਗ ਬਣਦਾ ਆ। ਐਫ ਬੀ ਸੀ ਦਾ ਕੀ ਮਤਲਬ ਆ?
Friends burger corner.
ਸੱਚ ਦੱਸੋ ਕੀ ਆ,
ਸੱਚ ਹੀ
ਸੱਤ ਨਹੀਂ ਨਾ ਦੱਸ।
ਕਮੈਂਟ ਕਰਕੇ ਦੱਸਿਓ ਕੀ ਆ ਜੀ ਸਾਰੇ।
ਸੱਤ ਆਹ ਨਾਲੇ
ਫਰੈਂਡਸ ਬਰਗਰ ਕੋਰਨਰ, F B C.
ਅੱਛਾ ਅੱਛਾ, ਮੈਨੂੰ ਲੱਗਾ ਕਰੇ ਕੁਝ ਹੋ ਰਿਹਾ।
ਨਹੀਂ ਨਹੀਂ ਮਹਾਰਾਜ, ਦੱਸੋ,
ਅੱਛਾ।
ਏਦਾਂ ਨਹੀਂ, ਏਦਾਂ ਥੋੜੀ ਕਰਨਾ ਕਿ ਅਗਲਾ ਬੰਦਾ।
ਤੁਸੀਂ ਬਰਗਰ ਦੀ ਦੁਕਾਨ ਤੇ ਖੜੇ ਹੋ।
ਗੁੱਸਾ ਕਰ ਜੇ।
ਨਹੀਂ ਗੁੱਸਾ ਵਿੱਚੋਂ ਕਮੈਂਟਾਂ ਦੇ ਵਿੱਚੋਂ ਚੱਪਲਾਂ ਮਾਰਾਂਗੇ ਜਿਹਨੇ ਗਲਤ ਕਮੈਂਟ ਕੀਤਾ। ਪਹਿਲਾਂ ਕਹਿ ਕੇ ਬਾਅਦ ਚ ਆਪੇ ਕਹਿ ਦੇਣਾ।
ਚੱਪਲ ਬਣੇਗੀ ਵਾਕਈ ਸਹੀ ਹੈ।
ਚੱਪਲੀ ਡਾਂਸ ਹੋਏਗਾ ਜਿਹੜਾ ਗਲਤ ਕਮੈਂਟ ਕਰੇਗਾ। ਐਡਰੈਸ ਨਾਲ ਲਿਖਿਓ। ਗੱਲ ਕਰ ਬੂਟੇ, ਤੂੰ ਕਿਉਂ ਨਹੀਂ ਬੋਲਦਾ ਕੁਝ?
ਮੇਰਾ ਗਲਾ ਖਰਾਬ ਹੈ।
ਗਲਾ ਖਰਾਬ ਆ? ਚੱਲ ਕੋਈ ਨੀ। ਪੀਜ਼ਾ ਮੇਰਾ ਬਣ ਗਿਆ, ਆਰਡਰ ਇਹਨਾਂ ਤੋਂ ਲੈਣ ਆਏ ਸੀ। ਭਾਈ ਕੀ ਬਣਾਈ ਜਾਂਦਾ?
ਸਾਨੂੰ ਹੀ ਪਤਾ ਤੁਹਾਡਾ ਵਾਲਾ ਕੀ ਹੈ।
ਭਾਜੀ ਜਦੋਂ ਵੀ ਤੁਹਾਡਾ ਵਲੌਗ ਬਣਿਆ, ਤੁਹਾਡੀ ਕੋਈ ਵੀ ਗੱਲ ਚੱਲੀ ਹੈ, ਤੁਸੀਂ ਆ ਰੋਟੀ ਤੇ ਸੌਸ ਹੀ ਪਾਉਂਦੇ ਹੁੰਦੇ ਹੋ।
ਕੀ ਕਰੀਏ, ਡਿਊਟੀ ਲੱਗੀ ਹੈ।
ਐਸੀ ਡਿਊਟੀ ਜਿਹੜੀ ਰੋਟੀ ਤੇ ਸੌਸ ਹੀ ਇਕੱਲੀ ਪਾਣੀ।
ਸਾਡੀ ਸੋਸ ਰੋਟੀ ਦਾ ਸਾਡੀ ਬਹੁਤ ਵਿਕਦੀ ਸੋਸ ਸਾਡੀ।
ਅੱਛਾ ਅਰੇ ਤੁਸੀਂ ਨਹੀਂ ਕੀ ਕਹਿ ਰਹੇ ਤੁਸੀਂ?
ਬੰਦੇ ਖਾ ਕੇ ਜਾਂਦੇ ਕੁਛ ਨਾ ਕੁਛ।
ਖੁੱਲਾ ਪਨੀਰ ਭਾਈ ਦਾ, ਖੁੱਲਾ ਪਨੀਰ ਆਹ ਦੇਖ ਲਓ। ਇੱਕ ਸਲਾਈ 'ਚ ਪੰਜ ਪੰਜ ਪੀਸ ਆਊਗੇ ਤੁਹਾਨੂੰ।
ਇੱਕ ਸਲਾਈ 'ਚ?
ਪੰਜ ਪੰਜ ਪੀਸ।
ਭਾਜੀ ਘਰੇ ਜਾ ਕੇ ਰਹਿ ਰਹੇ ਹੋ ਕਿ ਇੱਥੇ ਹੀ ਰਹਿ ਰਹੇ ਦੁਕਾਨ 'ਚ ਹੀ?
ਦੁਕਾਨ ਤੇ ਭਾਈ।
ਦੁਕਾਨ ਤੇ ਹੀ ਰਹਿ ਰਹੇ ਹੋ?
ਕੋਈ ਕਿਰਾਇਆ ਨਹੀਂ, ਕੋਈ ਕੁਛ ਨਹੀਂ।
ਅੱਛਾ, ਤਾਂ ਹੀ ਪਨੀਰ ਖਵਾ ਰਹੇ ਸਾਰਿਆਂ ਨੂੰ।
ਨਾਲ ਕੈਪਸੀਕਮ ਵੀ, ਪਿਆਜ਼ ਵੀ, ਆਹ ਦੇਖੋ।
ਲੋੜ ਏ, ਅੱਗੋਂ ਆਰਡਰ ਆਏ ਨੇ।
ਕੀ ਰਹਿ ਜਾਣੇ?
ਅੱਗੋਂ ਆਰਡਰ ਆਏ ਨੇ ਆ, ਟਿੱਕੀਆਂ ਮੁੰਡੇ ਨੇ ਫਰਾਈ ਨਹੀਂ ਕੀਤੀਆਂ।
ਅੱਛਾ,
ਤੇ ਫਿਰ ਗਾ ਰਾਈਡਰ ਕਾਹਲੇ ਪੈ ਜਾਂਦੇ ਆ, ਅੱਗੋਂ ਕਸਟਮਰ ਕਾਹਲਾ ਪੈ ਜਾਂਦਾ।
ਕੋਈ ਰਾਈਡਰ ਕੁੱਟੀ ਅੰਦਰ ਵਾੜ ਕੇ?
ਨਹੀਂ ਨਹੀਂ ਯਾਰ, ਕਿਉਂ ਕੁੱਟਣਾ?
ਨਹੀਂ ਨਹੀਂ, ਉਹ ਵਿਚਾਰੇ ਮਿਹਨਤ ਕਰਦੇ, ਕੀ ਲੋੜ।
ਅਗਲੇ ਸਾਨੂੰ ਕੁੱਟ ਦੇਣ ਫੇਰ।
ਤੇਰੇ ਵਰਗਾ ਚੜ ਗਿਆ ਜੇ ਫੇਰ।
ਆਹੋ।
ਨਹੀਂ ਯਾਰ, ਆ ਤੁਸੀਂ ਭਰਾ ਆ ਸਾਡੇ।
ਸਾ ਚਾਰ ਪੰਜ ਰਾਈਡਰ ਇਕੱਠੇ ਹੋ ਗਏ, ਆਪਾਂ ਰਿਹਾਈ ਤੇ ਇੰਨਾ।
ਨਹੀਂ ਕਿਉਂ ਲੈ ਲੜਨ ਥੋੜੋ ਆਣਾ। ਆਰਡਰ ਹੋ ਗਿਆ ਕੈਂਸਲ ਟੈ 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 ਜੀ, ਆਰਡਰ ਹੋ ਗਿਆ ਕੈਂਸਲ ਟੈ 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 ਜੀ। ਆ ਉੱਪਰ ਹੈ ਬਰਗਰ ਦਾ ਮੂੰਹ ਤਾਂ ਦਿਖਾ,
ਉਹ ਵਾਹ ਜੀ ਵਾਹ, ਖੋਲ ਕੇ ਦਿਖਾ ਦਵਾਂ।
ਖੋਲ ਕੇ ਦਿਖਾ ਦੇ। ਉਹ ਚ
ਆਹ ਦੇਖੋ ਜੀ ਟਿੱਕੀ ਸਪਾਈਸਲ।
ਇਹ ਇੱਕ ਮਿੰਟ ਰੁਕ ਜਾ, ਮੈਨੂੰ ਫੋਨ ਘੁਮਾ ਲੈਂਦੇ। ਟੈ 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 ਬਰਗਰ ਕੈਂਸਲ ਹੋ ਗਏ ਜੀ। ਸੌਸ ਵੀ ਪਾਉਣੀ ਹੈ? ਸੌਸ ਵੀ
ਸੌ ਸੌ।
ਹਾਂ, ਜ਼ੋਮੈਟੋ ਵਾਲੇ ਚੌਦਾਂ ਪ੍ਰੋ ਮੈਕਸ ਚਲਾਈ ਜਾਂਦੇ ਕਿ ਨਹੀਂ? ਹਾਂਜੀ, ਅੱਜ ਦੇ ਵਲੌਗ ਦੀ ਐਂਡਿੰਗ ਆ ਤੇ ਸਾਰਿਆਂ ਨੇ ਦੱਬ ਕੇ ਲਾਈਕ ਐਂਡ ਸ਼ੇਅਰ ਕਮੈਂਟ ਕਰਨਾ ਆ। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ।